ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਬੱਧਨੀ ਕਲਾਂ ਪਿੰਡ ਆਉਂਦਾ ਹੈ। ਜਦੋਂ ਮੇਰੇ ਚੈਨਲ ਦੀ ਗੱਲ ਕਰਦੇ ਆ ਜਾਂ ਵੀਡੀਓ ਦੀ ਗੱਲ ਕਰੀਏ ਜਾਂ ਆਪਾਂ ਪਸ਼ੂ ਪਾਲਣ ਦੇ ਕਿੱਤੇ ਦੀ ਗੱਲ ਕਰਦੇ ਆ, ਤਾਂ ਬੱਧਨੀ ਕਲਾਂ ਦੇ ਵਿੱਚ ਇੱਕ ਬੁੱਲ ਜਿਹਦਾ ਨਾਮ ਬਾਈ ਨੇ ਬਲੀ ਰੱਖਿਆ ਸੀ, ਉਹਦੇ ਕਰਕੇ ਬੜਾ ਭਰਾਵਾਂ ਨੇ ਇਸ ਪਿੰਡ ਨੂੰ ਵੀ ਜਾਣਿਆ ਪਛਾਣਿਆ ਤੇ ਉਸ ਬੁੱਲ ਕਰਕੇ ਜਿਹੜਾ ਉਹ ਘਰ ਦੇ ਵਿੱਚ ਬਾਈ ਕੋਲ ਵੀ ਚੰਗੀਆਂ ਮੱਝਾਂ ਤੇ ਚੰਗਾ ਨਾਂ ਉਸ ਬੁੱਲ ਦਾ ਬਣਿਆ ਦੋਸਤੋ। ਸੋ ਅੱਜ ਆਪਾਂ ਉਸੇ ਘਰ ਚੋਂ ਵੀਡੀਓ ਬਣਾ ਰਹੇ ਹਾਂ। ਹਾਲਾਂਕਿ ਉਮਰ ਕਾਫੀ ਹੋ ਗਈ ਹੈ ਬੁੱਲ ਦੀ, ਥੋੜੀ ਸੱਟ ਵੀ ਲੱਗ ਗਈ ਸੀ ਜਿਹਦੇ ਕਰਕੇ ਹੁਣ ਲਿੱਸਾ ਫਿੱਕਾ ਹੈ, ਪਰ ਹਜੇ ਵੀ ਜੇ ਕੋਈ ਵੀਰ ਸੀਮਨ ਭਰਾਉਣਾ ਚਾਹੁੰਦਾ, ਬੜੀਆਂ ਚੰਗੀਆਂ ਝੋਟੀਆਂ ਇਸ ਬੁੱਲ ਨੇ ਪਾਈਆਂ, ਜਿਨ੍ਹਾਂ ਦੀ ਲਾਈਵ ਮਿਲਕਿੰਗ ਵੀ ਤੁਸੀਂ ਦੇਖ ਚੁੱਕੇ ਹੋ। ਅੱਜ ਫੇਰ ਦੋਸਤੋ ਜਿਹੜੀ ਵੀਡੀਓ ਬਣ ਰਹੀ ਹੈ, ਇਹਦੇ 'ਚ ਇਸੇ ਬੁੱਲ ਦੀ ਝੋਟੀ ਤੁਹਾਨੂੰ ਦਿਖਾਉਣੀ ਹੈ, ਸਾਹਮਣੇ ਖੜੀ ਹੈ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ ਤੇ ਇਹ ਵਿਕਰੀ 'ਚ ਆਈ ਹੋਈ ਹੈ। ਆਓ ਡਿਟੇਲ ਪੁੱਛੀਏ, ਬਾਅਦ 'ਚ ਇਹਨੂੰ ਤੋਰਾਂਗੇ। ਚੰਗੀ ਜਿਹਨੂੰ ਲੱਗੇ ਤਸੱਲੀ ਕਰਨ ਦਾ ਹੱਕ ਹੈ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਲਿਓ। ਸੂਈ ਸਵਾਈ ਝੋਟੀ ਤੁਹਾਨੂੰ ਇਸ ਵੀਡੀਓ 'ਚ ਦਿਖਾਉਣ ਲੱਗਾ। ਪੱਕੇ ਹਵਾਨੇ ਦੀ ਹੈ, ਸੋਹਣਾ ਥਣ ਦਾ ਸਾਈਜ਼ ਹੈ, ਹਵਾਨੇ ਤੇ ਨਾੜਾਂ ਵੀ ਚੰਗੀਆਂ ਦਿਸਣਗੀਆਂ ਜਦੋਂ ਹਜੇ ਪੀਕ ਫੜੂਗੀ ਕਰਮ ਵਾਲੀ। ਆਓ ਬਾਈ ਜੀ ਹੋਰਾਂ ਤੋਂ ਇਹਦੀ ਇਨਫੋਰਮੇਸ਼ਨ ਥੋੜੀ ਲੈਣੇ ਆ। ਜੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਝੋਟੀ ਬਾਰੇ ਗੱਲ ਕਰਾਂਗੇ। ਬੁੱਲ ਬੁੱਲ ਦੀ ਏਜ ਕਾਫੀ ਹੋ ਗਈ ਆਪਣੇ ਦੀ, ਉੱਨੀਵਾਂ ਸਾਲ ਲੱਗ ਗਿਆ।
ਇਹ ਵੀਰੇ ਉੱਨੀਵਾਂ ਸਾਲ ਲੱਗ ਗਿਆ ਬਾਈ ਇਹਨੂੰ। ਹਾਂ ਹਾਂਜੀ ਹਾਂਜੀ ਵੀਰੇ।
ਸਟਰਾ ਹਜੇ ਹੈ ਅਵੇਲੇਬਲ?
ਹਾਂ ਵੀਰੇ, ਸੀਮਨ ਮਾਰੇ ਦੀ ਮੇਰੇ ਨਾਲ ਥੋੜੇ ਦਿਨ ਹੀ ਹੋਏ ਲੈ ਕੇ, ਵਧੀਆ ਸੀਮਨ ਦਿੱਤਾ ਇਹਨੇ।
ਠੀਕ ਹੈ, ਲਿਜਾ ਸਕਦਾ ਕੋਈ ਭਰਾ ਹੈ?
ਹਾਂ ਹਾਂ ਵੀਰੇ, ਸੀਮਨ ਵਾਧੂ ਵੀਰੇ ਆਪਣੇ ਕੋਲ।
ਠੀਕ ਹੈ। ਅੱਛਾ ਬਾਈ, ਜਿਹੜੀ ਅੱਜ ਝੋਟੀ ਆਪਾਂ ਦਿਖਾਉਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ। ਇਹ ਵੀਰੇ ਦੋ ਦੰਦ ਹੈ ਤੇ ਅੱਜ ਗਿਆਰਾਂ ਦਿਨ ਹੋ ਗਏ ਸੂਈ ਨੂੰ, ਤੇ ਦੁੱਧ ਚੌਦਾਂ ਕਿਲੋ ਕੰਡੇ ਵਾਲਾ ਤਿਆਰ ਹੈ।
ਠੀਕ ਹੈ, ਇਹ
ਹਾਂ ਆਪਾਂ ਖਰੀਦੀ ਹੈ ਵੀਰੇ, ਖਰੀਦੀ ਹੈ।
ਖਰੀਦੀ ਹੈ ਆਪਣੀ ਇਹ ਬਲੀ ਦੀ ਇਹ?
ਹਾਂ ਵੀਰੇ, ਬਲੀ ਦੀ ਹੈ, ਬਲੀ ਦੀ। ਬਾਈ ਹੁਣੀ ਸੀਮਨ ਆਪਣੇ ਘਰੋਂ ਹੀ ਲੈ ਕੇ ਗਏ ਸੀ, ਬਲੀ ਦੀ ਹੈ।
ਠੀਕ ਹੈ ਠੀਕ ਹੈ। ਅੱਛਾ ਬੱਚਾ ਬਾਈ ਇਹਨੇ ਇਹ ਕੀ?
ਬੱਚਾ ਵੀਰੇ ਉਹ ਉਹਦੇ ਵੀ ਡਾਕਟਰ ਭਰ ਕੇ ਉਹਦੇ ਸਰਕਾਰੀ ਸੀਮਨ ਦਾ, ਪਰ ਮੱਥੇ ਜੇ ਵੱਲ ਆ ਗਿਆ ਇਹਦੇ।
ਠੀਕ ਹੈ, ਚਲੋ ਖੈਰ ਇਹ ਕੱਟਾ।
ਹਾਂ ਹਾਂ, ਇਹ ਕੱਟਾ ਵੀਰੇ। ਹਾਂ
ਠੀਕ ਹੈ। ਅੱਛਾ ਕੀ ਰੇਟ ਰਹਿਣਾ ਬਾਈ ਝੋਟੀ ਦਾ?
ਆਪਾਂ ਵੀਰੇ ਫੋਨ ਤੇ ਕਰਾਂਗੇ ਰੇਟ।
ਦੋਸਤੋ ਬਲੀ ਬੁੱਲ ਦੀ ਧੀ, ਦੋ ਦੰਦ, ਚੌਦਾਂ ਕਿਲੋ ਦੁੱਧ। ਖੁੱਲ ਗਏ ਬਾਈ, ਗਿਆਰਾਂ ਦਿਨ ਹੋ ਗਏ ਅੱਜ ਸੂਈ ਨੂੰ।
ਖੋਲ
ਥਣ ਹੱਥੀਂ ਚਵਾਈ ਵਾਲੇ ਦੀਂਦੇ ਆ, ਬਾਕੀ ਢਾਂਚਾ ਤੁਹਾਡੇ ਸਾਹਮਣੇ ਆ, ਰੋਖ ਇਹਦਾ ਤੁਸੀਂ ਸਮਝਣਾ, ਕੋਲੋਂ ਆ ਕੇ ਤਸੱਲੀ ਤੁਸੀਂ ਕਰਨੀ ਹੈ।
ਚੋਣ ਵੀਰੇ ਬਹੁਤ ਜ਼ਿਆਦਾ ਚੰਗਾ ਲੱਗਿਆ ਵਾ, ਜਾਂਦੀ ਇੱਕ ਤਾਂ ਹੁੰਦਾ ਕਹਿਣ ਦੀਆਂ ਗੱਲਾਂ, ਬਹੁਤ ਜ਼ਿਆਦਾ ਚੰਗਾ ਲੱਗਿਆ ਵਾ ਚੋਣ।
ਠੀਕ ਹੈ ਦੋਸਤੋ, ਥਣ ਥਣ ਜਿਹੜੇ ਉਹ ਦੱਸਦੇ ਆ ਵੀ ਚੰਗੀ ਚਵਾਈ ਦੀ ਝੋਟੀ ਹੈ। ਬਾਕੀ ਸਿੰਗਾਂ ਦੀ ਸ਼ੇਪ ਤੋਂ ਵੀ ਤੁਹਾਨੂੰ ਸਮਝ ਆਊ ਕਿਉਂਕਿ
ਬਾਕੀ ਵੀਰੇ ਗਾੜੀ ਵਿਛਾੜੀ ਬਰਾਬਰ ਆ ਦੁੱਧ ਦੀ।
ਅੱਛਾ
ਆਪਾਂ ਵੀਡੀਓ ਤੋਂ ਹੀ ਦੱਸ ਰਹੇ ਆ, ਕਿਹੜਾ ਬੰਦਾ ਕੇ ਚੋਊਗਾ ਐ ਨਾ ਕਹੂਗਾ ਯਾਰ ਮੂਹਰੇ ਗਾੜੀ ਹੈ ਨਹੀਂ।
ਠੀਕ ਹੈ ਦੋਸਤੋ, ਅਗਲੇ ਤੇ ਪਿਛਲੇ ਥਣਾਂ 'ਚ ਦੁੱਧ ਬਰਾਬਰ ਦਾ, ਬਲੀ ਬੁੱਲ ਦੀ ਧੀ ਹੈ ਦੋਸਤੋ।
ਹਾਂ ਬਰਾਬਰ ਆ।
ਸੋ ਜਿਹਨੂੰ ਪਸੰਦ ਆਵੇ ਤਾਂ ਰੇਟ ਇਹਦਾ ਫੋਨ ਦੇ ਉੱਤੇ ਰੱਖਿਆ। ਇਹ ਤੁਹਾਨੂੰ ਝੋਟੀ ਦਿਖਾਉਣੀ ਹੈ, ਤੋਂ ਇਲਾਵਾ ਇੱਕ ਗਾਂ ਵੀ ਦਿਖਾਊਂਗਾ, ਪਹਿਲਾਂ ਝੋਟੀ ਨੂੰ ਫੇਰ ਦੇਖ ਲਓ ਤੁਸੀਂ। ਥਣ ਦਾ ਸਾਈਜ਼ ਬਹੁਤ ਸੋਹਣਾ ਹੈ, ਪੱਕੇ ਹਵਾਨੇ ਦੀ ਝੋਟੀ, ਚੌਦਾਂ ਕਿਲੋ ਦੁੱਧ ਹਾਜ਼ਰ ਹੈ। ਜਿਹਨੇ ਬਲੀ ਬੁੱਲ ਦਾ ਬੱਚਾ ਘਰੇ ਰੱਖਣਾ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਸੋ ਇੱਕ ਗਾਂ ਵੀ ਬਾਈ ਕੋਲ ਹੈਗੀ ਹੈ ਜਿਹੜੀ ਤੋਕੜ ਗਾਂ ਹੈ। ਜੈ ਬਾਈ, ਇਹ ਗਾਂ ਦੀ ਕੀ ਡਿਟੇਲ ਹੈ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ, ਆਪਣਾ ਮਿੱਤਰ ਸੀ ਵੀਰੇ, ਉਹਦਾ ਬਾਹਰ ਆ ਤੇ ਮਾਤਾ ਕੱਲੀ, ਮਾਤਾ ਵੀ ਉੱਠ ਗਈ।
ਹੂੰ, ਅੱਛਾ,
ਤੇ ਦੁੱਧ ਵੀਰੇ ਅੱਠ ਤੋਂ ਨੌ ਕਿਲੋ ਕੰਡੇ ਵਾਲਾ ਤਿਆਰ ਆ ਤੇ ਅੱਜ ਤਾਰਾਂ ਦੇਈ ਜਾਂਦੀ ਆ ਇਹ। ਹਾਂ ਵੀਰੇ, ਖਾਲੀ ਆ, ਖਾਲੀ ਆਪਾਂ ਝੂਠ ਮਾ।
ਖਾਲੀ ਹੈ ਜਾਣੀ ਨਾ। ਠੀਕ ਹੈ। ਕੀ ਕੀ ਰੇਟ ਚ ਦੇ ਦਿਆਂਗੇ?
ਇਹ ਵੀਰੇ ਇਹਦਾ ਵੀ ਫੋਨ ਤੇ ਕਰਾਂਗੇ ਆਪਾਂ, ਕੋਈ ਗੱਲ।
ਤੋਰ ਦੀ ਬਾਈ ਨੂੰ।
ਤੋਰ ਦੇ ਬੱਚੇ।
ਸੋ ਦੋਸਤੋ, ਅੱਠ ਤੋਂ ਨੌ ਕਿਲੋ ਦੁੱਧ ਦੋਵਾਂ ਟਾਈਮਾਂ ਦਾ ਹੈ, ਚੋ ਕੇ ਲੈ ਲਿਓ ਇੱਥੋਂ, ਤੁਹਾਡੇ ਕੋਲ ਸੇਵਾ ਨਾਲ ਵੱਧ ਵੀ ਸਕਦੀ ਹੈ ਤੇ ਹੋ ਸਕਦਾ ਕੋਈ ਕਿਲੋ ਘਟ ਵੀ ਜਾਵੇ। ਵੈਸੇ ਗਾਵਾਂ ਦੁੱਧ ਦਿੰਦੀਆਂ ਰਹਿੰਦੀਆਂ ਹੁੰਦੀਆਂ। ਏ ਆਈ ਤੁਸੀਂ ਕਰਾਓਗੇ, ਤਾਰਾਂ ਦੇ ਰਹੀ ਹੈ। ਹਵਾਨਾ ਜਿੰਨਾ ਵੀ ਹੈ ਸਾਫ ਸੁਥਰਾ ਹੈ। ਸੋ ਅੱਠ ਤੋਂ ਨੌ ਕਿਲੋ ਇਸ ਤੋਕੜ ਗਾਂ ਥੱਲੇ ਦੁੱਧ ਹੈਗਾ। ਲਿਓ ਬਈ।
ਇਹ ਤੋਂ ਬਚਾਈ ਝੋਟੇ ਤੋਂ, ਹੌਲੀ ਬਚਾਈ, ਹੌਲੀ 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 ਹੌਲੀ।
ਸੋ ਤੋਕੜ ਗਾਂ for sale ਹੈ। ਸੋ ਦੋਸਤੋ, ਇਹ ਦੋ ਨਗ ਅੱਜ ਵੀਡੀਓ 'ਚ ਤੁਹਾਨੂੰ ਦਿਖਾਉਣੇ ਸੀ ਤੇ ਦੋਨੇ ਦਿਖਾਤੇ ਆ। ਸੋ ਇਹ ਝੋਟੀ ਤੇ ਤੋਂ ਇਲਾਵਾ ਇੱਕ ਗਾਂ। ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਤੇ ਤਸੱਲੀ ਆ ਕੇ ਕਰਨੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।